ਪਰ ਹੁਣ ਭਾਨਾ ਸਿੱਧੂ ਦੀ ਰਿਹਾਈ ਹੋਵੇਗੀ ਵੀ ਜਾਂ ਨਹੀਂ, ਕੀ ਲੱਗਦਾ?
ਤਰੀਕ ਹੋ ਚੁੱਕੀ ਹੈ, ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਅਪਡੇਟ ਨਹੀਂ ਆਈ। ਖਾਸਾ ਹੈਗਾ ਵੀ ਭਾਨੇ ਸਿੱਧੂ ਨੂੰ ਅੰਦਰ ਰੱਖਣ ਦਾ ਇਹਨਾਂ ਦਾ ਜਿਹੜਾ ਹੈਗਾ ਵੀ ਟਾਰਗੇਟ ਕੁਝ ਹੋਰ ਹੈ, ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣ ਰਹੇ ਨੇ।
ਤਿੰਨ ਸੌ ਸੱਤ ਧਾਰਾਵਾਂ ਲਾਈਆਂ ਨੇ, ਲੱਗਦਾ ਕਿ ਕੁਛ ਨਾ ਕੁਛ ਉਸ ਤਿੰਨ ਤਰੀਕ ਨੂੰ ਮਾਹੌਲ ਖਰਾਬ ਹੋਇਆ, ਪੁਲਿਸ ਦੇ ਉੱਤੇ ਹਮਲਾ ਕਰਨ ਦੀ ਕੁਝ ਨੌਜਵਾਨਾਂ ਨੇ ਕੋਸ਼ਿਸ਼ ਕੀਤੀ ਹੈ, ਕਈ ਵੀਡੀਓ ਜਿਹੜੀਆਂ ਵਾਇਰਲ ਵੀ ਹੋਈਆਂ।
ਬੈਰੀਕੇਡ ਵਗੈਰਾ ਤੋੜ ਕੇ ਅੱਗੇ ਵਧੇ, ਉਹ ਤਾਂ ਆਮ ਕਿਸਾਨੀ ਸੰਘਰਸ਼ਾਂ ਸਮੇਂ ਹੋਇਆ, ਹੁਣ ਵੀ ਤੇਰਾਂ ਤਰੀਕ ਨੂੰ ਕਿਸਾਨ ਜਾ ਰਹੇ ਨੇ, ਇਹ ਤਾਂ ਆਮ ਹੁੰਦਾ। ਪਰ ਉਹਦੇ ਵਿੱਚ ਜੇਕਰ ਤਿੰਨ ਸੌ ਸੱਤ ਦੀ ਗੱਲ ਕਰੀਏ ਵੀ ਕਿਸੇ ਦੇ ਕੋਈ ਸਿੱਧਾ ਹਮਲੇ ਵਾਲੀ ਇਹੀ ਗੱਲ ਜੋੜਨਾ, ਇਹ ਤਾਂ ਲੋਕਾਂ ਨੂੰ ਕੋਈ ਡਰਾਉਣ ਦਾ ਹੀ ਸਰਕਾਰਾਂ ਦੀ ਦਮਨ ਨੀਤੀ ਹੈ।
ਇਸ ਤਰੀਕੇ ਨਾਲ ਕਿਹਾ ਜਾ ਰਿਹਾ ਹੈ ਕਿ ਭਾਨਾ ਸਿੱਧੂ ਦੀ ਬੋਲਬਾਣੀ ਸਹੀ ਨਹੀਂ ਸੀ, ਜਿਸ ਨੂੰ ਲੈ ਕੇ ਗਾਲਾਂ ਵੀ ਸਿੱਧੀਆਂ ਕੱਢਦਾ ਸੀ ਜਾਂ ਫਿਰ ਗੰਦੀਆਂ ਫਿਲਮਾਂ ਬਣਾਉਂਦਾ ਸੀ, ਇਸ ਕਰਕੇ ਉਸ ਵਾਸਤੇ ਇੰਨੇ ਇਕੱਠ ਕਰਨ ਦੀ ਲੋੜ ਕਿਆ? ਕਈ ਲੋਕ ਕਮੈਂਟਾਂ ਦੇ ਵਿੱਚ ਇਹ ਵੀ ਗੱਲ ਕਰਦੇ
ਹੈਗੀ ਕਿ ਏਜੰਟਾਂ ਤੋਂ ਪੈਸੇ ਲੋਕਾਂ ਦੇ ਵਿੱਚ ਇਹ ਗਿਆ ਕਿਉਂ ਹੈ ਮੈਸੇਜ, ਲੋਕ ਉਹਦੇ ਹੱਕ ਵਿੱਚ ਗਏ ਕਿਉਂ ਨੇ? ਕਿਉਂਕਿ ਜਿਹੜਾ ਕੰਮ ਪ੍ਰਸ਼ਾਸਨ ਨੇ ਕਰਨਾ, ਪੁਲਿਸ ਨੇ ਕਰਨਾ, ਸਰਕਾਰ ਨੇ ਕਰਨਾ, ਪਹਿਲਾਂ ਤਾਂ ਇਹ ਲੁੱਟ ਹੀ ਨਾ ਕਰਨ, ਸਾਡਾ ਕਾਨੂੰਨ ਨੂੰ ਇਸ ਤਰ੍ਹਾਂ ਇਹਨਾਂ ਨੂੰ ਲਾਗੂ ਕਰ ਦੇਣਾ ਚਾਹੀਦਾ। ਕਾਨੂੰਨ ਸਾਡੇ ਪੱਖ ਦੇ ਵਿੱਚ ਬਣਿਆ ਹੋਇਆ।
ਪੰਜਾਬ ਦੇ ਵਿੱਚ ਅੱਜ ਕੱਲ੍ਹ ਭਾਨਾ ਸਿੱਧੂ ਦਾ ਮਾਮਲਾ ਭਖਿਆ ਹੋਇਆ, ਜਿਸ ਨੂੰ ਲੈ ਕੇ ਲਗਾਤਾਰ ਲੋਕਾਂ ਦੇ ਵਿੱਚ ਇਹ ਖਾਸਾ ਬਣਿਆ ਹੋਇਆ ਕਿ ਭਾਨਾ ਸਿੱਧੂ ਬਾਹਰ ਜੇਲ੍ਹ ਤੋਂ ਆਵੇਗਾ ਵੀ ਜਾਂ ਨਹੀਂ। ਇਸ ਨੂੰ ਲੈ ਕੇ ਜੋ ਅੱਜ ਤਰੀਕ ਦਸ ਤਰੀਕ ਦਿੱਤੀ ਹੋਈ ਸੀ, ਪੁਲਿਸ ਵੱਲੋਂ ਲਿਖਤੀ ਤੌਰ ਤੇ ਫੈਸਲਾ ਦਿੱਤਾ ਹੋਇਆ ਸੀ ਕਿ ਇਸ ਦਸ ਤਰੀਕ ਨੂੰ ਭਾਨਾ ਸਿੱਧੂ ਨੂੰ ਬਾਹਰ ਕਰ ਦਾਂਗੇ, ਪਰ ਉਸ ਤੋਂ ਪਹਿਲਾਂ ਹੀ ਭਾਨਾ ਸਿੱਧੂ ਦੇ ਪਰਿਵਾਰ ਦੇ ਉੱਤੇ ਲੱਖਾ ਸਿਧਾਣਾ ਤੇ ਹੋਰ ਕਈ ਲੋਕਾਂ ਦੇ ਉੱਤੇ ਪੁਲਿਸ ਵੱਲੋਂ ਪਰਚੇ ਦਰਜ ਕਰ ਦਿੱਤੇ, ਤਿੰਨ ਸੌ ਸੱਤ ਦੀ ਧਾਰਾਵਾਂ ਜਿਹੜੀਆਂ ਲਗਾ ਦਿੱਤੀਆਂ ਨੇ। ਪਰ ਹੁਣ ਦਸ ਤਰੀਕ ਨੂੰ ਭਾਨਾ ਸਿੱਧੂ ਬਾਹਰ ਆਵੇਗਾ ਜਾਂ ਨਹੀਂ, ਜਾਂ ਪੁਲਿਸ ਨੇ ਕਿਤੇ ਨਾ ਕਿਤੇ ਚਾਲ ਖੇਲੀ ਹੈ ਪਰਿਵਾਰ ਦੇ ਨਾਲ, ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਰਵਿੰਦਰ ਸਿੰਘ ਬਜੀਦਪੁਰ ਸਾਡੇ ਨਾਲ ਨੇ। ਬਜੀਦਪੁਰ ਸਾਹਿਬ, ਜਿਸ ਤਰੀਕੇ ਨਾਲ ਭਾਨਾ ਸਿੱਧੂ ਦਾ ਮਾਮਲਾ ਅੱਜਕੱਲ੍ਹ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ, ਦਸ ਤਰੀਕ ਨੂੰ ਲਿਖਤੀ ਜਿਹੜਾ ਦਿੱਤਾ ਹੋਇਆ ਸੀ ਕਿ ਦਸ ਤਰੀਕ ਨੂੰ ਅਸੀਂ ਭਾਨਾ ਸਿੱਧੂ ਨੂੰ ਬਾਹਰ ਕਰ ਦਾਂਗੇ, ਤਿੰਨ ਤਰੀਕ ਨੂੰ ਜਿਹੜਾ ਇਕੱਠ ਸੰਗਰੂਰ ਦੇ ਵਿੱਚ ਹੋਇਆ, ਪਰ ਹੁਣ ਭਾਨਾ ਸਿੱਧੂ ਦੀ ਰਿਹਾਈ ਹੋਵੇਗੀ ਵੀ ਜਾਂ ਨਹੀਂ, ਕੀ ਲੱਗਦਾ ਤੁਹਾਨੂੰ?
ਦੇਖੋ, ਅਜੇ ਤੱਕ ਤਾਂ ਆਪਾਂ ਜੋ ਦੇਖ ਰਹੇ ਹਾਂ, ਅੱਜ ਤਰੀਕ ਹੋ ਚੁੱਕੀ ਹੈ, ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਅਪਡੇਟ ਨਹੀਂ ਆਈ। ਜਿੱਥੇ ਤੱਕ ਆਸ ਰਾਈਆਂ ਨੇ, ਜੇਕਰ ਆਪਾਂ ਇਹ ਦੇਖਦੇ ਹਾਂ ਕਿ ਜਿਸ ਦਿਨ ਗੱਲ ਹੋਈ ਸੀ ਉੱਥੇ ਮੁੱਖ ਅਫਸਰ ਵੀ ਉੱਥੇ ਪਹੁੰਚਦੇ ਨੇ, ਲਿਖਤੀ ਹੁੰਦਾ ਸਾਰਾ ਕੁਝ ਤੇ ਬਾਈ ਸੋਸ਼ਲ ਮੀਡੀਆ ਤੇ ਵੀ ਸਾਰਾ ਕੁਝ ਆਉਂਦਾ ਏ। ਜੇ ਤਾਂ ਹੁਣ ਆਪਾਂ ਜ਼ਬਾਨ ਦੇ ਤੌਰ ਤੇ ਉਹ ਰੱਖੀਏ ਕਿ ਅਫਸਰ ਹੈ ਇੱਕ ਉੱਥੇ ਖੜਾ ਤੇ ਉਹ ਆਪਣੇ ਵੱਲੋਂ ਕੋਈ ਇਸ ਤਰ੍ਹਾਂ ਦਾ ਧੋਖਾ ਸਮਾਜ ਨਾਲ ਨਹੀਂ ਕਰ ਸਕਦਾ, ਤਾਂ ਤਾਂ ਅੱਜ ਸ਼ਾਮ ਤੱਕ ਉਹਨਾਂ ਨੂੰ ਬਾਹਰ ਆ ਜਾਣਾ ਚਾਹੀਦਾ। ਪਰ ਜਿਹੜੀ ਪਿੱਛੋਂ ਹਾਲਾਤ ਬਣੇ ਨੇ ਕਿ ਪਰਚੇ ਦਰਜ ਕਰ ਦਿੱਤੇ ਗਏ ਨੇ, ਚਲੋ ਕੁਝ ਨਾ ਕੁਝ ਜਦੋਂ ਅੱਗੇ ਵੀ ਤੋੜ ਭੰਨ ਹੁੰਦੀ, ਬੈਰੀਕੇਡ ਹੁੰਦੇ, ਆਮ ਰੂਟੀਨ ਦੇ ਵਿੱਚ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ। ਪਰ ਹੁਣ ਇੱਕ ਪਾਸੇ ਪਿੰਡ ਦਾ ਸਰਪੰਚ ਕਹਿੰਦਾ ਕਿ ਸਾਨੂੰ ਤਾਂ ਪਹਿਲੇ ਇੱਕ ਕੋਠੀ ਵਿੱਚੋਂ ਫੜ ਲਿਆ ਸੀ ਥਾਣੇ ਦੇ ਵਿੱਚੋਂ, ਤੇ ਉਸਦੀਆਂ ਭੈਣਾਂ ਭਾਨੇ ਸਿੱਧੂ ਦੀਆਂ, ਤੇ ਉਹਨਾਂ ਦਾ ਵੀ ਕਹਿਣਾ ਕਿ ਅਸੀਂ ਆਪਣੀ ਡਿਊਟੀ ਦੇ ਉੱਤੇ ਤਾਇਨਾਤ ਸੀ।
ਸੋ ਕਿਤੇ ਨਾ ਕਿਤੇ ਇੱਥੇ ਦਮਨ ਨੀਤੀ ਹੁੰਦੀ ਲੱਗ ਰਹੀ ਹੈ, ਜਿਸ ਤੋਂ ਅਜੇ ਕਿਤੇ ਖਾਸਾ ਹੈਗਾ ਵੀ ਭਾਨੇ ਸਿੱਧੂ ਨੂੰ ਅੰਦਰ ਰੱਖਣ ਦਾ ਇਹਨਾਂ ਦਾ ਜਿਹੜਾ ਹੈਗਾ ਵੀ ਟਾਰਗੇਟ ਕੁਝ ਹੋਰ ਹੈ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣ ਰਹੇ ਨੇ। ਪਰ ਜੇਕਰ ਮੁੱਖ ਮੰਤਰੀ ਸੰਜਮ ਤੋਂ ਕੰਮ ਲੈਣ, ਜੋ ਲੋਕਾਂ ਦੇ ਨਾਲ ਮੌਕੇ ਤੇ ਕਮਿਟਮੈਂਟ ਹੁੰਦੀ ਹੈ, ਠੀਕ ਹੈ, ਅਸੀਂ ਨਹੀਂ ਕਹਿੰਦੇ ਕੋਈ ਅਗਲਾ ਕੋਈ ਤੁਹਾਨੂੰ ਰੂਟ ਬੋਲਦਾ, ਤੁਸੀਂ ਕਾਨੂੰਨੀ ਤੌਰ ਤੇ ਕਾਰਵਾਈ ਕਰੋ, ਪਰ ਜਾਂ ਤਾਂ ਫਿਰ ਉਹ ਕਾਰਵਾਈ ਉਹਨਾਂ ਵਿਸ਼ਿਆਂ ਦੇ ਉੱਤੇ, ਉਹਨਾਂ ਸਿਧਾਂਤ ਦੇ ਉੱਤੇ, ਉਹਨਾਂ ਦੇ ਮੂਲ ਤੌਰ ਤੇ ਹੋਵੇ ਕਿ ਲੋਕਾਂ ਨੂੰ ਵੀ ਵਿਸ਼ਵਾਸ ਹੋਵੇ ਇਹ ਕੁਝ ਹੋਇਆ। ਪਰ ਇਹ ਤਾਂ ਨਹੀਂ ਕਿ ਜਦੋਂ ਤੁਸੀਂ ਕਰ ਵੀ ਦਿੱਤਾ ਫਿਰ ਤੁਹਾਨੂੰ ਮੰਨਣਾ ਵੀ ਪੈ ਜਾਵੇ ਵੀ ਛੱਡਾਂਗੇ ਵੀ, ਫਿਰ ਤੁਸੀਂ ਹੋਰ ਦਬਾਉਣ ਦੀ ਕੋਸ਼ਿਸ਼ ਕਰਦੇ। ਇਸ ਨੂੰ ਲੈ ਕੇ ਜੇਕਰ ਆਪਾਂ ਹਾਲਾਤ ਦੇਖੀਏ ਅੱਜ ਤੱਕ, ਇਹ ਜਿਹੜਾ ਚਿੰਤਾ ਖਾਸਾ ਹੈ ਕਿ ਕੁਝ ਕੁ ਘੰਟੇ ਸ਼ਾਮ ਤੱਕ ਬਾਕੀ ਰਹਿੰਦੇ ਨੇ, ਹੁਣ ਤੱਕ ਤਾਂ ਆਰਡਰ ਆ ਜਾਣੇ ਚਾਹੀਦੇ ਸੀ ਕਿ ਉਹ ਬਾਹਰ ਆਉਂਦਾ ਨਹੀਂ ਲੱਗ ਰਿਹਾ। ਜਿਹੜੇ ਹਾਲਾਤ ਨੇ ਇਹ ਬਦਤਰ ਹੁੰਦੇ ਲੱਗ ਰਹੇ ਨੇ, ਇੱਥੇ ਸਰਕਾਰ ਨੂੰ ਸੋਚਣਾ ਪਵੇਗਾ।
ਅੱਛਾ, ਤਿੰਨ ਸੌ ਸੱਤ ਧਾਰਾਵਾਂ ਲਾਈਆਂ ਨੇ, ਲੱਗਦਾ ਕਿ ਕੁਛ ਨਾ ਕੁਛ ਉਸ ਤਿੰਨ ਤਰੀਕ ਨੂੰ ਮਾਹੌਲ ਖਰਾਬ ਹੋਇਆ, ਪੁਲਿਸ ਦੇ ਉੱਤੇ ਹਮਲਾ ਕਰਨ ਦੀ ਕੁਝ ਨੌਜਵਾਨਾਂ ਨੇ ਕੋਸ਼ਿਸ਼ ਕੀਤੀ ਹੈ, ਕਈ ਵੀਡੀਓ ਜਿਹੜੀਆਂ ਵਾਇਰਲ ਵੀ ਹੋਈਆਂ ਨੇ, ਤਾਂ ਇਸ ਕਰਕੇ ਪੁਲਿਸ ਨੂੰ ਜਿਹੜੇ ਮਾਮਲੇ ਦਰਜ ਕਰਨੇ ਪਏ ਨੇ। ਇਹ ਵੀ ਪਤਾ ਲੱਗਿਆ ਕਿ ਪੰਜ ਵਜੇ ਸਾਢੇ ਪੰਜ ਵਜੇ ਜਿਹੜੀ ਐਫ ਆਈ ਆਰ ਹੋ ਰਹੀ ਹੈ, ਸੱਤ ਵਜੇ ਦੇ ਕਰੀਬ ਦੇ ਵਿੱਚ ਫੈਸਲਾ ਲਿਖ ਕੇ ਦਿੱਤਾ ਜਾ ਰਿਹਾ ਕਿ ਦਸ ਤਰੀਕ ਨੂੰ ਅਸੀਂ ਵਾਪਸ ਕਰ ਦਾਂਗੇ ਭਾਨੇ ਸਿੱਧੂ ਨੂੰ।
ਬਿਲਕੁਲ ਜੀ, ਜਿਸ ਦਿਨ ਇਹ ਗੱਲ ਹੋਈਆਂ ਘਟਨਾਵਾਂ ਦਿਨ ਵਿੱਚ, ਫਿਰ ਫੈਸਲਾ ਤਾਂ ਸ਼ਾਮ ਨੂੰ ਹੁੰਦਾ, ਫਿਰ ਪਹਿਲਾਂ ਹੀ ਨਾ ਕੀਤਾ ਜਾਂਦਾ। ਤੇ ਦੂਜੀ ਇਹ ਹੈ, ਜਦੋਂ ਕਿਸੇ ਨੇ ਜਾਣਾ ਹੁੰਦਾ ਆਪਾਂ ਉਹਨਾਂ ਦੇ ਵਿੱਚ ਠੀਕ ਕੋਈ ਕਿਸੇ ਤੇ ਕਾਨੂੰਨ ਵੀ ਜ਼ਰੂਰੀ ਹੈ, ਹਮਲਾ ਨਹੀਂ ਕੀਤਾ ਜਾ ਸਕਦਾ, ਪੁਲਿਸ ਸਾਡੀ ਸੁਰੱਖਿਆ ਦੇ ਲਈ ਹੈ। ਪਰ ਜੇਕਰ ਆਪਾਂ ਆਮ ਵੀਡੀਓ ਦੇਖੀਏ, ਇਹ ਤਾਂ ਕੋਈ ਸਾਹਮਣੇ ਹਾਂ ਬੈਰੀਕੇਡ ਵਗੈਰਾ ਤੋੜ ਕੇ ਅੱਗੇ ਵਧੇ, ਉਹ ਤਾਂ ਆਮ ਕਿਸਾਨੀ ਸੰਘਰਸ਼ਾਂ ਸਮੇਂ ਹੋਇਆ, ਹੁਣ ਵੀ ਤੇਰਾਂ ਤਰੀਕ ਨੂੰ ਕਿਸਾਨ ਜਾ ਰਹੇ ਨੇ, ਇਹ ਤਾਂ ਆਮ ਹੁੰਦਾ ਹੈ। ਪਰ ਉਹਦੇ ਵਿੱਚ ਜੇਕਰ ਤਿੰਨ ਸੌ ਸੱਤ ਦੀ ਗੱਲ ਕਰੀਏ ਵੀ ਕਿਸੇ ਦੇ ਕੋਈ ਸਿੱਧਾ ਹਮਲੇ ਵਾਲੀ ਇਹੀ ਗੱਲ ਜੋੜਨਾ, ਇਹ ਤਾਂ ਲੋਕਾਂ ਨੂੰ ਕੋਈ ਡਰਾਉਣ ਦਾ ਹੀ ਸਰਕਾਰਾਂ ਦੀ ਦਮਨ ਨੀਤੀ ਹੈ। ਇਸ ਦੇ ਨਾਲ ਹਾਲਾਤ ਹੈ ਜਿਹੜੇ ਅਸੀਂ ਸੁਧਾਰ ਪਾਸੇ ਨਹੀਂ ਜਾ ਰਹੇ, ਅਸੀਂ ਵਿਗਾੜ ਰਹੇ ਹਾਂ। ਲੋਕਾਂ ਨੂੰ ਕਿਤੇ ਨਾ ਕਿਤੇ ਭਰੋਸਾ ਜਿੱਤਣਾ ਪਵੇਗਾ, ਕਿਉਂਕਿ ਇਹਨਾਂ ਨੀਤੀਆਂ ਤੋਂ ਹੀ ਤੰਗ ਹੋ ਕੇ ਇਹ ਤਾਂ ਸਾਡੇ ਸਾਹਮਣੇ ਹੈ ਕਿ ਦੋਵੇਂ ਪਾਰਟੀਆਂ ਨੂੰ ਛੱਡ ਕੇ ਲੋਕਾਂ ਨੇ ਨਵਾਂ ਇਤਿਹਾਸ ਸਿਰਜਿਆ ਸੀ, ਤਾਂ ਹੀ ਆਮ ਆਦਮੀ ਪਾਰਟੀ ਨੂੰ ਲਿਆਂਦਾ ਸੀ, ਪਰ ਉਹੀ ਕੁਝ ਹੁਣ ਹੋ ਰਿਹਾ, ਫਿਰ ਬਦਲਾਅ ਕਾਹਦਾ?
ਅੱਛਾ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਹੈ ਕਿ ਭਾਨਾ ਸਿੱਧੂ ਦੀ ਬੋਲਬਾਣੀ ਸਹੀ ਨਹੀਂ ਸੀ, ਜਿਸ ਨੂੰ ਲੈ ਕੇ ਗਾਲਾਂ ਵੀ ਸਿੱਧੀਆਂ ਕੱਢਦਾ ਸੀ ਜਾਂ ਫਿਰ ਗੰਦੀਆਂ ਫਿਲਮਾਂ ਬਣਾਉਂਦਾ ਸੀ, ਇਸ ਕਰਕੇ ਉਸ ਵਾਸਤੇ ਇੰਨੇ ਇਕੱਠ ਕਰਨ ਦੀ ਲੋੜ ਕਿਆ? ਕਈ ਲੋਕ ਕਮੈਂਟਾਂ ਦੇ ਵਿੱਚ ਇਹ ਵੀ ਗੱਲ ਕਰ ਰਹੇ ਨੇ।
ਪਰ ਇੱਥੇ ਜਿਹੜਾ ਮਸਲਾ ਹੈ, ਠੀਕ ਹੈ, ਉਹਦੀ ਪਹਿਲੀ ਜ਼ਿੰਦਗੀ ਦਾ ਕੁਝ ਵੀ ਹੋ ਸਕਦਾ, ਬਿਲਕੁਲ ਬਿਲ ਜੇ ਕਿਸੇ ਨਾਲ ਗੱਲ ਕਰਨੀ ਹੈ ਉਹਨੂੰ ਬੈਠ ਕੇ ਸਬੂਤਾਂ ਦੇ ਆਧਾਰ ਤੇ ਗੱਲ ਕੀਤੀ ਜਾਵੇ, ਤਾਂ ਕਿ ਤੁਹਾਡੇ ਸਾਹਮਣੇ ਭਾਵੇਂ ਕੋਈ ਏਜੰਟ ਹੈ, ਠੱਗ ਹੈ, ਕੋਈ ਹੈ, ਉਹ ਲਾਜਵਾਬ ਹੋ ਜਾਵੇ। ਅਸੀਂ ਧੱਕੇ ਨਾਲ ਕਿਸੇ ਨਾਲ ਨਹੀਂ ਕਰ ਸਕਦੇ, ਨਾ ਕੋਈ ਪੁਲਿਸ ਕਰ ਸਕਦੀ, ਨਾ ਅਸੀਂ ਕਿਸੇ ਦਾ ਧੱਕਾ ਕਰ ਸਕਦੇ। ਪਰ ਇੱਥੇ ਜਿਹੜੀ ਗੱਲ ਹੈਗੀ ਕਿ ਏਜੰਟਾਂ ਤੋਂ ਪੈਸੇ ਲੋਕਾਂ ਦੇ ਵਿੱਚ ਇਹ ਗਿਆ ਕਿਉਂ ਹੈ ਮੈਸੇਜ, ਲੋਕ ਉਹਦੇ ਹੱਕ ਵਿੱਚ ਗਏ ਕਿਉਂ ਨੇ? ਕਿਉਂਕਿ ਜਿਹੜਾ ਕੰਮ ਪ੍ਰਸ਼ਾਸਨ ਨੇ ਕਰਨਾ, ਪੁਲਿਸ ਨੇ ਕਰਨਾ, ਸਰਕਾਰ ਨੇ ਕਰਨਾ, ਪਹਿਲਾਂ ਤਾਂ ਇਹ ਲੁੱਟ ਹੀ ਨਾ ਕਰਨ। ਸਾਡਾ ਕਾਨੂੰਨ ਨੂੰ ਇਸ ਤਰ੍ਹਾਂ ਇਹਨਾਂ ਨੂੰ ਲਾਗੂ ਕਰ ਦੇਣਾ ਚਾਹੀਦਾ। ਕਾਨੂੰਨ ਸਾਡੇ ਪੱਖ ਦੇ ਵਿੱਚ ਬਣਿਆ ਹੋਇਆ, ਪਰ ਕਿਤੇ ਨਾ ਕਿਤੇ ਲਾਗੂ ਨਹੀਂ ਕਿ ਇਸ ਤਰ੍ਹਾਂ ਬੈਠ ਕੇ ਦਿਨ ਦਿਹਾੜੇ ਕਿਸੇ ਨਾਲ ਲੁੱਟ ਹੋਵੇ। ਕਿੰਨੇ ਉਹ ਚੱਕਰ ਕੱਟਦੇ ਰਹਿ ਜਾਂਦੇ ਨੇ ਤੇ ਉਹਨਾਂ ਦੀ ਸਾਰੀ ਉੱਪਰ ਤੱਕ ਸੈਟਿੰਗ ਬਣੀ ਹੁੰਦੀ ਹੈ ਏਜੰਟਾਂ ਦੀ, ਤੇ ਆਮ ਪਰਿਵਾਰ ਵਿਚਾਰੇ ਗੇੜੇ ਕੱਢ ਕੇ ਮੁੜੇ ਆਉਂਦੇ, ਉਹਨਾਂ ਦਾ ਕੋਈ ਪੈਸਾ ਨਹੀਂ ਮੁੜਦਾ। ਉਹਨਾਂ ਨੇ ਹੱਕ ਦੀ ਕਮਾਈ, ਜ਼ਮੀਨਾਂ, ਪਲਾਟ ਗਹਿਣੇ ਵੇਚ ਕੇ ਉਹਨਾਂ ਨੂੰ ਦੇ ਦਿੱਤੀ ਹੁੰਦੀ। ਕਿਤੇ ਨਾ ਕਿਤੇ ਫਿਰ ਉਹ ਖੁਦਕੁਸ਼ੀਆਂ ਦੇ ਰਾਹ ਪੈਂਦੇ ਨੇ। ਪਰ ਇੱਥੇ ਲੋਕਾਂ ਦੇ ਵਿੱਚ ਗੱਲ ਇਹ ਹੈ, ਜਦੋਂ ਏਜੰਟ ਪੈਸਾ ਉਹਨਾਂ ਦਾ ਮੋੜਦਾ ਨਹੀਂ, ਕੋਈ ਕਿਸੇ ਨੂੰ ਦਵਾ ਰਿਹਾ, ਤਾਂ ਲੋਕਾਂ ਨੇ ਤਾਂ ਉਹਦੇ ਹੱਕ ਵਿੱਚ ਜਾਣਾ ਹੀ ਹੈ। ਕਿਉਂ ਇੱਥੇ ਸਵਾਲ ਇਹ ਖੜਾ ਹੁੰਦਾ ਕਿ ਜੇ ਇਹੀ ਕੰਮ ਜਿਨ੍ਹਾਂ ਦੀ ਡਿਊਟੀ ਹੈ ਉਹ ਕਰਦੇ ਹੋਣ, ਤਾਂ ਫਿਰ ਆਮ ਲੋਕਾਂ ਨੂੰ ਜਾ ਕੇ ਕਿਉਂ ਏਜੰਟਾਂ ਦੇ ਗਲ ਪੈਣਾ ਪਵੇ? ਸਿੱਧੇ ਉਹ ਪ੍ਰਸ਼ਾਸਨ ਕੋਲ ਜਾਣ ਤੇ ਪ੍ਰਸ਼ਾਸਨ ਆਪਣਾ ਕੰਮ ਕਰੇ ਤਾਂ ਤੁਰੰਤ ਇਨਕੁਆਰੀ ਕਰਕੇ ਉਹਨਾਂ ਦੇ ਪੈਸੇ ਵਾਪਸ ਮੁੜਾਵੇ, ਜਦੋਂ ਸਬੂਤ ਸਕੈਮ ਨੇ।
ਅੱਛਾ, ਤਿੰਨ ਤਰੀਕ ਦਾ ਜਿਹੜਾ ਇਕੱਠ ਹੋਇਆ, ਤਿੰਨ ਤਰੀਕ ਤੋਂ ਬਾਅਦ ਇੱਕ ਹਫ਼ਤੇ ਸਮਾਂ ਜਿਹੜਾ ਪੁਲਿਸ ਵੱਲੋਂ ਮੰਗਿਆ ਗਿਆ ਕਿ ਦਸ ਤਰੀਕ ਨੂੰ ਅਸੀਂ ਭਾਨੇ ਸਿੱਧੂ ਨੂੰ ਰਿਹਾ ਕਰ ਦਾਂਗੇ, ਪਰ ਦੂਜੇ ਪਾਸੇ ਲੋਕਾਂ ਦੇ ਸਵਾਲ ਇਹ ਵੀ ਖੜੇ ਹੋਏ ਨੇ ਕਿ ਅੱਜ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨਵਾਂ ਐਲਾਨ ਲੁਧਿਆਣਾ ਦੇ ਵਿੱਚ ਕਰ ਰਹੇ ਨੇ। ਲੁਧਿਆਣਾ ਦੇ ਵਿੱਚ ਹੀ ਦੱਸਿਆ ਜਾ ਰਿਹਾ ਕਿ ਭਾਨਾ ਸਿੱਧੂ ਜੇਲ੍ਹ ਦੇ ਵਿੱਚ ਬੰਦ ਹੈ। ਸ਼ਨੀਵਾਰ ਐਤਵਾਰ ਹੋ ਗਿਆ, ਇਹ ਛੁੱਟੀ ਦੇ ਦਿਨ ਨੇ। ਇਹ ਲੱਗਦਾ ਕਿ ਪੁਲਿਸ ਦੀ ਕੋਈ ਚਾਲ ਹੈ ਜਾਂ ਫਿਰ ਕਿਸ ਤਰੀਕੇ ਨਾਲ ਕੋਈ ਜਿਸ ਤਰ੍ਹਾਂ ਮੈਜਿਸਟ੍ਰੇਟ ਬੈਠਦਾ ਉਹਨਾਂ ਤੋਂ ਵੀ ਆਰਡਰ ਲਿਆ ਜਾ ਸਕਦਾ ਹੈ ਕਿ ਭਾਨੇ ਸਿੱਧੂ ਨੂੰ ਰਿਹਾ ਕਰਨ ਵਾਸਤੇ?
ਦੇਖੋ ਜੀ, ਪਹਿਲਾਂ ਝੋਟੇ ਉਹਨੇ ਛੱਡੇ, ਹੋਰ ਜੇਕਰ ਤਾਂ ਉਹਨਾਂ ਨੂੰ ਲੱਗ ਰਿਹਾ ਤਾਂ ਵੀ ਇਹਦੇ ਵਿੱਚ ਕੋਈ ਐਡੀ ਗੱਲ ਹੈ ਨਹੀਂ ਛੱਡਣਾ ਏ, ਤਾਂ ਤਾਂ ਇੱਥੇ ਉਸੇ ਦਿਨ ਖਦਸ਼ਾ ਪੈਦਾ ਹੋ ਗਿਆ ਸੀ, ਫਿਰ ਤਾਂ ਟਾਈਮ ਦੂਜੇ ਦਿਨ ਹੀ ਛੱਡਿਆ ਜਾ ਸਕਦਾ ਸੀ, ਫਿਰ ਸਮਾਂ ਲੈਣੇ ਦੀ ਗੱਲ ਨਹੀਂ ਸੀ। ਜਦੋਂ ਸਮਾਂ ਲਿਆ ਤਾਂ ਸਮਾਂ ਤਾਂ ਇੱਕ ਡਿਲੇ ਕਰਨ ਵਾਸਤੇ ਸੀ ਇੰਨੇ ਦਿਨ ਦਾ, ਦੋ ਦਿਨ ਦਾ ਸਮਾਂ ਹੋ ਸਕਦਾ, ਆਰਡਰ ਤਾਂ ਦੂਜੇ ਦਿਨ ਅਦਾਲਤ ਵਿੱਚ ਹੋ ਜਾਣਗੇ ਜੇਕਰ ਤੁਸੀਂ ਲਿਖ ਕੇ ਦੇਤੇ ਇਹਨਾਂ ਨੇ ਆਪਣੇ ਕੇਸ ਨੂੰ ਵਿਡਰਾ ਕੀਤਾ ਜਿਹੜੇ ਪ੍ਰਸ਼ਾਸਨ ਵੱਲੋਂ।
ਫਿਰ ਇਹਦੇ ਨਾਲ ਪੁਲਿਸ ਦੀ ਬੇਇੱਜ਼ਤੀ ਵੀ ਹੁੰਦੀ ਲੱਗਦੀ ਨਜ਼ਰ ਆ ਰਹੀ ਹੈ। ਜੇ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਤੋਂ ਰਿਹਾ ਕੀਤਾ ਜਾਵੇ ਅੱਜ, ਜੇ ਮਤਲਬ ਸ਼ਾਮ ਤੱਕ ਰਿਹਾ ਹੁੰਦੇ ਨੇ, ਤਾਂ ਪੁਲਿਸ ਦੇ ਉੱਤੇ ਜਿਹੜੇ ਸਵਾਲ ਨਿਸ਼ਾਨ ਖੜੇ ਹੋਣਗੇ, ਚਾਰ ਪਰਚੇ ਜਿਹੜੇ ਕੀਤੇ ਨੇ ਫਿਰ ਜਾਂ ਝੂਠੇ ਉਹ ਪਰਚੇ ਨੇ ਜਾਂ ਫਿਰ ਭਾਨਾ ਸਿੱਧੂ ਝੂਠਾ ਹੈ।
ਦੇਖੋ, ਪੁਲਿਸ ਦੀ ਬੇਇੱਜ਼ਤੀ ਤਾਂ ਇਹ ਹੈ, ਪੁਲਿਸ ਆਪਣੇ ਵੱਲੋਂ ਜੋ ਹੈ, ਜੇ ਉਹ ਡਿਊਟੀ ਕਰ ਰਹੀ ਹੈ, ਇਹ ਸਰਕਾਰ ਕਰਵਾ ਰਹੀ ਹੈ। ਇੱਕ ਪੜ੍ਹ ਲਿਖ ਕੇ ਉਹ ਅਫਸਰ ਬਣੇ ਨੇ, ਜੇਕਰ ਉਹ ਆਪਣੀ ਡਿਊਟੀ ਨਿਭਾ ਰਹੇ ਨੇ, ਪਹਿਲਾਂ ਤਾਂ ਤੁਸੀਂ ਦਬਾਅ ਪਵਾ ਕੇ ਪਰਚੇ ਕਰਵਾ ਦਿੰਦੇ, ਜੇਕਰ ਕਰ ਉਸੇ ਐਡੇ ਵੱਡੇ ਅਹੁਦੇ ਤੇ ਅਫਸਰ ਨੂੰ ਆ ਕੇ ਵਾਪਸ ਲੈਣਾ ਪੈਂਦਾ ਲੋਕਾਂ ਦੇ ਵਿੱਚ ਬੋਲ ਕੇ, ਇਹਦਾ ਮਤਲਬ ਤਾਂ ਫਿਰ ਉਹਨਾਂ ਨੂੰ ਝੂਠੇ ਪਾ ਦਿੱਤਾ ਜਾਂਦਾ ਨਾ ਉੱਥੇ। ਇੱਥੇ ਕਿਤੇ ਨਾ ਕਿਤੇ ਸਰਕਾਰ ਜ਼ਿੰਮੇਵਾਰ ਹੈ, ਅਫਸਰਾਂ ਨੂੰ ਆਜ਼ਾਦੀ ਦੇ ਤੌਰ ਤੇ ਆਪਣਾ ਕੰਮ ਕਰਨ ਦਿੱਤਾ ਜਾਵੇ। ਜੇਕਰ ਉਹਨਾਂ ਨੂੰ ਵਰਤ ਲਿਆ ਜਾਂਦਾ, ਪਹਿਲਾਂ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਇਸ ਨੂੰ ਦਬਾ ਦਿਓ, ਅਗਰ ਲੋਕ ਰੋਹ ਹੋ ਜਾਂਦਾ ਫਿਰ ਇਹਨੂੰ ਮੋੜ ਦਿਓ। ਕਿਤੇ ਨਾ ਕਿਤੇ ਉਹਨਾਂ ਦੀ ਜੇਕਰ ਪਹਿਲਾਂ ਹੀ ਕਿਸੇ ਨਾਲ ਧੱਕਾ ਨਾ ਹੋਵੇ, ਦੇਖ ਕੇ ਚੱਲੇ, ਪਹਿਲਾਂ ਇਨਕੁਆਰੀ ਕਰੋ। ਹਾਂ, ਫਿਰ ਭਾਵੇਂ ਕਿੱਡਾ ਕੋਈ ਕਸੂਰਵਾਰ ਹੈ, ਉਹਨੂੰ ਬਣਦੀ ਜੋ ਸਜ਼ਾ, ਕਾਨੂੰਨ ਕੰਮ ਕਰੇ ਆਪਣਾ। ਪਰ ਕਿਤੇ ਨਾ ਕਿਤੇ ਜੇਕਰ ਇਹ ਪੁਲਿਸ ਲਈ ਵੀ ਕੀਤਾ ਜਾ ਰਿਹਾ, ਉਹਨੂੰ ਦਬਾਇਆ ਜਾ ਰਿਹਾ, ਸਰਕਾਰ ਦੇ ਦਬਾਅ ਹੇਠ ਹੈ, ਪੁਲਿਸ ਆਪਣੇ ਵੱਲੋਂ ਸ਼ਾਇਦ ਕੁਝ ਨਹੀਂ ਇਹ ਕਰ ਰਹੀ, ਇਹ ਸਰਕਾਰਾਂ ਦੀ ਉਹ ਨੀਤੀ ਜਿਹੀ ਸਾਹਮਣੇ ਆਉਂਦੀ ਲੱਗਦੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖੋ ਕਿ ਭਾਨੇ ਸਿੱਧੂ ਦਾ ਮਾਮਲਾ ਜਿਹੜਾ ਲਗਾਤਾਰ ਭਖਦਾ ਜਾ ਰਿਹਾ ਹੈ। ਅੱਜ ਦਸ ਤਰੀਕ ਦਾ ਜਿਹੜਾ ਸਮਾਂ ਦਿੱਤਾ ਸੀ ਪੁਲਿਸ ਵੱਲੋਂ ਕਿ ਅਸੀਂ ਭਾਨੇ ਸਿੱਧੂ ਰਿਹਾਈ ਕਰ ਦੇਵਾਂਗੇ, ਪਰ ਲੋਕਾਂ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਕਿ ਅਗਰ ਕਾਨੂੰਨੀ ਤਰੀਕੇ ਨਾਲ ਭਾਨਾ ਸਿੱਧੂ ਨੂੰ ਛੱਡਿਆ ਜਾਵੇ ਤਾਂ ਜਿਹੜੇ ਚਾਰ ਪਰਚੇ ਨੇ ਕਿ ਉਹ ਪੁਲਿਸ ਨੂੰ ਜਿਹੜੀ ਤਾੜ ਵੱਜਦੀ ਹੈ, ਪੁਲਿਸ ਨੂੰ ਜਿਹੜੀ ਹਾਈ ਕੋਰਟ ਹੈ ਜਾਂ ਕੋਈ ਮਾਨਯੋਗ ਅਦਾਲਤ ਹੈ, ਉਹਨਾਂ ਵੱਲੋਂ ਕਿਤੇ ਨਾ ਕਿਤੇ ਪੁਲਿਸ ਨੂੰ ਤਾੜਨਾ ਕੀਤੀ ਜਾਏਗੀ ਜਾਂ ਭਾਨਾ ਸਿੱਧੂ ਬਾਹਰ ਕਿਵੇਂ ਆਏਗਾ? ਇਹ ਲੋਕਾਂ ਦੇ ਬੜੇ ਸਵਾਲ ਖੜੇ ਹੋਏ ਸੀ, ਜਿਸ ਨੂੰ ਲੈ ਕੇ ਵਿਚਾਰਾਂ ਜਿਹੜੀਆਂ ਸੀਨੀਅਰ ਪੱਤਰਕਾਰ ਤੋਂ ਲਈਆਂ ਨੇ। ਪਰ ਹੁਣ ਦੇਖਦੇ ਹਾਂ ਭਾਨਾ ਸਿੱਧੂ ਦਾ ਸ਼ਾਮ ਦਾ ਸਮਾਂ ਜਿਹੜਾ ਬਾਕੀ ਹੈ, ਸ਼ਾਮ ਤੱਕ ਜਿਹੜੀ ਪੁਲਿਸ ਭਾਨੇ ਸਿੱਧੂ ਨੂੰ ਬਾਹਰ ਕੱਢਦੀ ਹੈ ਜਾਂ ਨਹੀਂ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।